ਇੱਕ ਸਾਲ ਆ ਹੁਣ ਪਿੱਛੇ ਜਿਹੇ ਉਹ ਬੀਬੀ ਨੂੰ ਸਜ਼ਾ ਹੋਈ ਹੈ, ਲੁਧਿਆਣੇ ਦੀ ਖਬਰ ਤੁਸੀਂ ਪੜ੍ਹੀ ਹੋਏਗੀ, ਆਪਣੇ ਸਕਿਆਂ ਦਾ ਨਿੱਕਾ ਜਿਹਾ ਬੱਚਾ ਚੁੱਕ ਕੇ ਬੀਬੀ ਨੇ ਮਾਰ ਕੇ ਦੱਬ ਦਿੱਤਾ ਲੁਧਿਆਣੇ ਦੇ ਬਾਹਰ। ਇਹਦਾ ਮਤਲਬ ਕਿੰਨਾ ਅੰਦਰ ਕ੍ਰੋਧ ਹੋਏਗਾ ਕਿ ਕਿਸੇ ਨੂੰ ਮਾਰਨ ਲੱਗਿਆਂ ਵੀ ਤਰਸ ਨਹੀਂ ਅੰਦਰ ਆ ਰਿਹਾ। ਪਾਤਸ਼ਾਹ ਨੇ ਕਿਹਾ, ਇਹਨਾਂ ਰੋਗਾਂ ਦੀ ਇੱਕੋ ਹੀ ਦਵਾਈ ਹੈ, ਉਹ ਕਿਸੇ ਵੈਦ ਡਾਕਟਰ ਕੋਲ ਨਹੀਂ। ਜੇ ਤੈਨੂੰ ਵਾਰ-ਵਾਰ ਕ੍ਰੋਧ ਆਉਂਦਾ ਹੈ, ਸੱਜਣਾ ਚਿੱਤ ਵਿੱਚ ਕਹਿਣਾ ਸ਼ੁਰੂ ਕਰ, ਧੰਨ ਗੁਰੂ ਰਾਮਦਾਸ, ਤੇਰੇ ਅੰਦਰੋਂ ਕ੍ਰੋਧ ਮਿਟ ਜਾਏਗਾ। ਜੇ ਤੇਰੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ, ਤੈਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਤਾਉਂਦੇ ਨੇ, ਜਦੋਂ ਚਿੱਤ ਵਿੱਚ ਕੋਈ ਵਿਕਾਰ ਪੈਦਾ ਹੋਵੇ, ਮਨ ਵਿੱਚ ਧਿਆਨ ਟਿਕਾ ਕੇ ਕਹਿ ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ ਕਹਿੰਦਿਆਂ ਚਿੱਤ ਵਿੱਚੋਂ ਵਿਕਾਰ ਖਤਮ ਹੋ ਜਾਣਗੇ। ਤੁਹਾਡਾ ਤਜਰਬਾ ਰਹੇਗਾ ਜ਼ਿੰਦਗੀ ਦਾ ਸੱਜਣੋ। ਜੇ ਭਾਵਨਾ ਨਾਲ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਵਿੱਚ ਜਾਓ, ਇਹ ਤਜਰਬਾ ਰਹੇਗਾ ਤੁਹਾਡਾ। ਘਰ ਤੋਂ ਜਾਂਦਿਆਂ, ਗੱਡੀ ਵਿੱਚ ਜਾਂਦਿਆਂ, ਬੱਸ ਵਿੱਚ ਜਾਂਦਿਆਂ, ਰਸਤੇ ਵਿੱਚ ਤੁਹਾਨੂੰ ਅਨੇਕਾਂ ਫੁਰਨੇ ਆਉਣਗੇ ਮਨ 'ਚ। ਰਿਸ਼ਤੇਦਾਰੀ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ, ਸੰਸਾਰ ਕਾਰੋਬਾਰ ਵਿਕਾਰ ਵਪਾਰ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ। ਪਰ ਇੱਕ ਚੀਜ਼ ਹੈ, ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੁਸੀਂ ਪਰਕਰਮਾ ਵਿੱਚ ਚਲੇ ਜਾਓ, ਮੇਰਾ ਵਿਸ਼ਵਾਸ ਹੈ ਕਿਣਕਾ ਮਾਤਰ ਵੀ ਭਾਵਨਾ ਹੋਵੇ ਸਿੱਖ ਦੇ ਅੰਦਰ, ਪਰਕਰਮਾ ਵਿੱਚ ਪੈਰ ਪਾਉਂਦਿਆਂ harmandirsahib ਦੇ ਦਰਸ਼ਨ ਕਰਕੇ ਜਦੋਂ ਮੱਥਾ ਟੇਕ ਕੇ ਉੱਠੋਗੇ, ਪੂਰੀ ਪਰਕਰਮਾ ਸਰੋਵਰ ਦੀ ਕਰ ਲਓਗੇ। ਸੱਜਣੋ, ਸਰੋਵਰ ਦੀ ਪਰਕਰਮਾ ਕਰਦਿਆਂ ਇੱਕ ਵੀ ਚਿੱਤ ਵਿੱਚ ਮਾੜਾ ਖਿਆਲ ਨਹੀਂ ਆਏਗਾ, ਇੱਕ ਵੀ ਚਿੱਤ ਵਿੱਚ ਵਿਕਾਰ ਨਹੀਂ ਪੈਦਾ ਹੋਏਗਾ। ਰੰਚਕ ਮਾਤਰ ਵੀ ਭਾਵਨਾ ਹੋਵੇ, ਗੁਰੂ ਰਾਮਦਾਸ ਸਾਹਿਬ ਇੱਕ ਵਾਰ ਜ਼ੁਬਾਨ ਤੋਂ ਕਿਹਾ, ਅੰਦਰ ਦੇ ਪਾਪ ਤੇ ਸਰੀਰ ਦੇ ਰੋਗ ਮਿਟ ਜਾਂਦੇ ਨੇ। ਇਹਨੂੰ ਲਿਖ ਕੇ ਦਿੱਤਾ ਮਹਾਰਾਜ ਸਾਹਿਬ। ਕਹਿੰਦੇ, ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਜੈ ਤਿਨ, ਦੁਖ ਦਰਿਦਰ ਮਿਟਿਓ ਸਭ ਖਿਣੰ। ਕਰਮ ਕਰ ਤੋਇ ਦਰਸ ਪਰਸ ਪਾਰਸ ਸਰ, ਵੱਲ ਭੱਟ ਜਸ ਗਾਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਨੂੰ ਜਪਦਿਆਂ ਮਨ ਦੇ ਤਨ ਦੇ ਰੋਗ ਮਿਟ ਜਾਂਦੇ ਨੇ। ਔਰ ਸਾਧ ਸੰਗਤ, ਵਿਆਧ ਦਾ ਅਰਥ ਹੈ ਲੱਗਣ ਵਾਲਾ ਕੋਈ ਬਾਹਰੀ ਤੌਰ ਤੇ ਦੋਸ਼, ਉਸ ਦੋਸ਼ ਤੋਂ ਵੀ ਸਿੱਖ ਮੁਕਤ ਹੋ ਜਾਏਗਾ। ਕੋਈ ਗੁਰੂ ਰਾਮਦਾਸ ਸਾਹਿਬ ਨੂੰ ਯਾਦ ਕਰੇ ਸੱਜਣੋ, ਗੁਰੂ ਤੱਤੀ ਹਵਾ ਨਹੀਂ ਜੇ ਲੱਗਣ ਦਿੰਦਾ। ਇਹ ਕਈ ਘਟਨਾਵਾਂ ਮੈਂ ਤੁਹਾਡੇ ਸਮਕਸ਼ ਰੱਖ ਸਕਦਾ।
ਇਸ ਤਰ੍ਹਾਂ ਦੇ ਜੰਗਲ ਵਿੱਚ ਫਸੇ ਬੰਦੇ, ਜਿੱਥੇ ਰਾਹ ਕੋਈ ਨਹੀਂ ਸੀ। ਸਾਰੀ ਰਾਤ ਉਹ ਬੰਦਾ ਧਾਰਮਿਕ ਆਗੂ ਹੈ, ਸਾਰੀ ਰਾਤ ਧਾਹਾਂ ਮਾਰ ਕੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿੰਦਾ ਰਿਹਾ, ਪਾਤਸ਼ਾਹ ਸਵੇਰੇ ਦਿਨ ਚੜ੍ਹਦਿਆਂ ਮੇਰੀ ਪੱਤ ਰੁਲ ਜਾਏਗੀ, ਸਵੇਰੇ ਦਿਨ ਚੜ੍ਹਦਿਆਂ ਆਹ ਚੀਜ਼ਾਂ ਨਸ਼ਰ ਹੋ ਜਾਣਗੀਆਂ, ਸਵੇਰੇ ਦਿਨ ਚੜ੍ਹਦਿਆਂ ਲੋਕਾਂ ਵਿੱਚੋਂ ਮੇਰਾ ਅਕਸ਼ ਮੁੱਕ ਜਾਣਾ, ਸਵੇਰੇ ਦਿਨ ਚੜ੍ਹਦਿਆਂ ਮੈਂ ਸੰਸਾਰ ਵਿੱਚ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ। ਗੁਰੂ ਰਾਮਦਾਸ ਮੇਰੀ ਲਾਜ ਰੱਖੋ। ਔਰ ਸਾਧ ਸੰਗਤ, ਅੱਜ ਤੱਕ ਉਹ ਬੰਦੇ ਜਿਉਂਦੇ ਨੇ। ਪਾਤਸ਼ਾਹ ਨੇ ਐਸੀ ਨਜ਼ਰ ਕੀਤੀ, ਪਤਾ ਨਹੀਂ ਸਭ ਕੁਝ ਕਿਵੇਂ ਮਿਟਾ ਕੇ ਰੱਖ ਦਿੱਤਾ। ਇੱਕ ਵੀ ਦੋਸ਼ ਬੰਦਿਆਂ ਦੇ ਜੀਵਨ 'ਚ ਨਹੀਂ, ਪਰ ਸ਼ਰਤ ਇਹ ਹੈ ਉਹ ਗੁਰੂ ਦਾ ਭੈ ਰੱਖ ਕੇ ਗੁਰੂ ਅੱਗੇ ਝੁਕ ਜਾਏ। ਇਹਨੂੰ ਚਲਾਕੀ ਨਾ ਸਮਝੇ ਕਿ ਮੇਰਾ ਦੋਸ਼ ਲੁਪਤ ਹੋ ਗਿਆ, ਗੁਪਤ ਹੋ ਗਿਆ, ਪਤਾ ਨਹੀਂ ਲੱਗਾ ਕਿਸੇ ਨੂੰ। ਚਲਾਕੀ ਨਾ ਸਮਝੇ ਸੱਜਣਾ, ਗੁਰੂ ਦੀ ਵਡਿਆਈ ਸਮਝੀ, ਗੁਰੂ ਪਰਦੇ ਪਾ ਦਿੰਦਾ। ਸਤਿਗੁਰ ਸਿੱਖ ਕੇ ਬੰਧਨ ਕੱਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਗੁਰੂ ਬੰਧਨ ਕੱਟਦਾ, ਪਰ ਸ਼ਰਤ ਇੱਕ ਹੈ, ਉਹ ਇਹ ਨਾ ਸਮਝੇ ਮੈਂ ਚਲਾਕੀ ਨਾਲ ਬਚ ਗਿਆ। ਗੁਰੂ ਬਖਸ਼ਿਸ਼ ਕਰਕੇ ਬਚਾ ਲੈਂਦਾ। ਗੁਰੂ ਦੇ ਭੈ ਵਿੱਚ ਤੇ ਗੁਰੂ ਦੇ ਭਾਵਨਾ ਵਿੱਚ ਰਹਿਣਾ ਚਾਹੀਦਾ। ਖੈਰ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਆਪਾਂ ਜੁੜ ਬੈਠੇ। ਮਨ ਕਰਕੇ ਜਪੋ ਧੰਨ ਗੁਰੂ ਰਾਮਦਾਸ, ਮਨ ਦੇ ਰੋਗ ਮਿਟਣਗੇ। ਜ਼ੁਬਾਨ ਕਰਕੇ ਕਿਹਾ ਧੰਨ ਗੁਰੂ ਰਾਮਦਾਸ, ਤਨ ਦੇ ਰੋਗ ਮਿਟਦੇ ਨੇ। ਕਰਮਾਂ ਕਰਕੇ ਜਪਦੇ ਰਹੇ ਧੰਨ ਗੁਰੂ ਰਾਮਦਾਸ, ਬਾਹਰੀ ਤੌਰ ਤੇ ਹਰ ਸੰਕਟ ਤੇ ਦੋਸ਼ ਤੋਂ ਬੰਦਾ ਬਚ ਜਾਂਦਾ ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ। ਸਾਧ ਸੰਗਤ, ਕਿਸੇ ਡਾਕਟਰ ਕੋਲ ਜਿਹੜੇ ਰੋਗ ਦੀ ਦਵਾਈ ਨਹੀਂ, ਗੁਰੂ ਰਾਮਦਾਸ ਕਹਿੰਦੇ ਉਹ ਰੋਗ ਹਟ ਜਾਂਦਾ ਹੈ, ਪਰ ਗੁਰੂ ਦਾ ਬਚਨ ਮੰਨਣਾ ਪੈਂਦਾ ਹੈ। ਇੱਕ ਚੀਜ਼ ਹੁਣ ਧਿਆਨ ਵਿੱਚ ਰੱਖਿਓ, ਮੈਂ ਇਤਿਹਾਸ ਵਿੱਚੋਂ ਸਾਖੀ ਕਹਿਣੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਵਿਚਾਰਿਓ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਬੈਠੇ ਨੇ। ਇੱਕ ਮਾਈ ਬੜੀ ਭਾਵਨਾ ਨਾਲ ਆ ਕੇ ਬੇਨਤੀ ਕਰਦੀ ਹੈ, ਪਾਤਸ਼ਾਹ ਮੈਂ ਫਲਾਨੇ ਪਿੰਡ ਦੇ ਚੌਧਰੀ ਦੇ ਘਰ ਵਾਲੀ ਹਾਂ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਤਰਸ ਕਰੋ, ਮੇਰੇ ਘਰ ਵਾਲਾ ਚੌਧਰੀ ਮੇਰੇ ਨਾਲ ਆਇਆ ਹੈ, ਪਾਤਸ਼ਾਹ ਮੇਰੇ ਘਰ ਵਾਲੇ ਨੂੰ ਇੱਕ ਭਿਆਨਕ ਰੋਗ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਬਚਨ ਕਿਹਾ, ਬੇਟੇ ਲੈ ਕੇ ਆਓ ਉਹਨੂੰ ਨਾਲ। ਬਾਹਰ ਸੰਗਤ ਵਿੱਚ ਖੜਾ, ਚਿੱਟੀ ਪੱਗ, ਤੁਰਲਾ ਕੱਢਿਆ ਹੋਇਆ, ਚਾਦਰਾ ਲਾਇਆ ਚੌਧਰੀ ਆ ਗਿਆ। ਉਹ ਚੌਧਰੀ ਦਾ ਨਾਮ ਪਤਾ ਕੀ ਹੈ? ਇਤਿਹਾਸ ਵਿੱਚ ਲਿਖਿਆ ਚੌਧਰੀ ਮਲੂਕਾ। ਮਲੂਕਾ ਚੌਧਰੀ ਆਪਣੇ ਘਰ ਵਾਲੀ ਨਾਲ ਗੁਰੂ ਦਰਬਾਰ 'ਚ ਆਇਆ। ਇਹਨੇ ਚਿੱਟੀ ਤੁਰਲੇ ਵਾਲੀ ਮੰਡੀ ਵਾਲੀ ਪੱਗ ਬੰਨੀ ਹੈ, ਚਿੱਟਾ ਕੁੜਤਾ ਤੇ ਚਿੱਟਾ ਚਾਦਰਾ ਪਾਇਆ ਹੋਇਆ ਹੈ। ਘਰ ਵਾਲੀ ਨੇ ਭਾਵਨਾ ਨਾਲ ਬੇਨਤੀ ਕੀਤੀ, ਮਹਾਰਾਜ ਮੇਰੇ ਘਰ ਵਾਲੇ ਨੂੰ ਇੱਕ ਭਿਆਨਕ ਬਿਮਾਰੀ ਹੈ, ਇਸ ਰੋਗ ਤੋਂ ਮਹਾਰਾਜ ਮੁਕਤ ਕਰੋ। ਹਜ਼ੂਰ ਨੇ ਉਹ ਚੌਧਰੀ ਵੱਲ ਵੇਖ ਕੇ ਕਿਹਾ, ਦੱਸ ਵੀ ਚੌਧਰੀ ਕੀ ਰੋਗ ਹੈ? ਉਹਨੇ ਅੱਖਾਂ ਭਰ ਕੇ ਕਿਹਾ, ਮਹਾਰਾਜ ਲੋਕੀ ਮੈਨੂੰ ਚੌਧਰੀ ਕਹਿੰਦੇ ਨੇ, ਮੈਂ ਆਲੇ ਦੁਆਲੇ ਦੇ 25 ਪਿੰਡਾਂ ਦੇ ਛੋਟੇ ਸਰਪੰਚਾਂ ਤੋਂ ਉੱਪਰ ਹਾਂ ਚੌਧਰੀ। ਜਦੋਂ ਕਿਸੇ ਛੋਟੇ ਮੋਟੇ ਪਿੰਡ ਦਾ ਕੋਈ ਵੀ ਮਸਲੇ ਫਸ ਜਾਂਦੇ ਨੇ ਮਹਾਰਾਜ, ਉਹ ਝਗੜੇ ਨਿਬੇੜਨ ਲਈ ਮੇਰੇ ਕੋਲ ਆਉਂਦੇ ਨੇ। 25 ਪਿੰਡਾਂ ਦੇ ਝਗੜੇ ਮੈਂ ਇਕੱਲਾ ਹੀ ਨਿਬੇੜ ਦਿੰਦਾ, ਪਰ ਇੱਕ ਰੋਗ ਮੈਨੂੰ ਕਰਮਾਂ ਦਾ ਲੱਗ ਗਿਆ, ਜਿਹੜੇ ਸਿਰ ਨੂੰ ਲੋਕ ਸਾਹਮਣੇ ਬੈਠਿਆਂ ਸਲਾਮਾਂ ਕਰਦੇ ਨੇ, ਜਦੋਂ ਮੈਨੂੰ ਉਹ ਬਿਮਾਰੀ ਪ੍ਰਭਾਵ ਪਾਉਂਦੀ ਹੈ, ਸਿਰ ਤੇ ਬੱਧੀ ਹੋਈ ਪੱਗ ਲੋਕਾਂ ਦੇ ਪੈਰਾਂ 'ਚ ਰੁਲ ਜਾਂਦੀ। ਮੈਨੂੰ ਲੋਕੀ ਚੁੱਕ ਕੇ ਲੈ ਕੇ ਜਾਂਦੇ ਨੇ, ਪੱਗ ਰੁਲ ਜਾਂਦੀ ਹੈ। ਪਾਤਸ਼ਾਹ ਨੇ ਕਿਹਾ, ਦੱਸ ਕੀ ਰੋਗ ਹੈ? ਜ਼ੁਬਾਨ ਤੋਂ ਹਜ਼ੂਰ ਸੁਣਨਾ ਚਾਹੁੰਦੇ ਸੀ। ਉਹਨੇ ਕਿਹਾ, ਮਹਾਰਾਜ ਮੈਨੂੰ ਮਿਰਗੀ ਦਾ ਦੌਰਾ ਪੈਂਦਾ ਹੈ, ਲੋਕੀ ਚੌਧਰੀ ਸਮਝ ਕੇ ਸਜਦਾ ਕਰਦੇ ਨੇ, ਮੈਂ ਲੋਕਾਂ ਦੀਆਂ ਪੰਚਾਇਤਾਂ ਲੈ ਕੇ ਫੈਸਲੇ ਨਿਬੇੜਨੇ, ਲੋਕਾਂ ਦੇ ਝਗੜੇ ਨਿਬੇੜਨੇ, ਪਰ ਪਾਤਸ਼ਾਹ ਜਦੋਂ ਕਿਤੇ ਭਰੀ ਸਭਾ 'ਚ ਦੌਰਾ ਪੈ ਜਾਂਦਾ, ਜਿਹੜੇ ਸਿਰ ਨੂੰ ਲੋਕ ਸਲਾਮਾਂ ਕਰਕੇ ਕਹਿੰਦੇ ਸਲਾਮ ਚੌਧਰੀ ਸਾਹਿਬ, ਉਸੇ ਸਿਰ ਦੀ ਪੱਗ ਲੋਕਾਂ ਦੇ ਪੈਰਾਂ 'ਚ ਰੁਲਦੀ ਹੁੰਦੀ। ਮਹਾਰਾਜ ਮੇਰਾ ਮਿਰਗੀ ਦਾ ਦੌਰਾ ਠੀਕ ਕਰੋ, ਮੈਨੂੰ ਮਿਰਗੀ ਦੀ ਬਿਮਾਰੀ ਦਾ ਠੀਕ ਕਰੋ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਚਨ ਕਹੇ ਚੌਧਰੀ ਮਲੂਕੇ ਨੂੰ, ਕਹਿੰਦੇ ਭਾਈ ਚੌਧਰੀ ਤੇਰੇ ਘਰ ਵਾਲੀ ਦੀ ਭਾਵਨਾ ਕਰਕੇ ਤੇਰਾ ਭਲਾ ਹੋਣ ਲੱਗਾ, ਪਰ ਇੱਕ ਬਚਨ ਤੈਨੂੰ ਵੀ ਮੰਨਣਾ ਪੈਣਾ। ਉਹਨੇ ਕਿਹਾ ਮਹਾਰਾਜ ਹੁਕਮ। ਪਾਤਸ਼ਾਹ ਨੇ ਬਚਨ ਕਿਹਾ, ਜਿਹੜੀ ਤੂੰ ਮਦਰਾ ਭਾਵ ਸ਼ਰਾਬ ਪੀਂਦਾ, ਇਹ ਸ਼ਰਾਬ ਪੀਣੀ ਅੱਜ ਬੰਦ ਕਰਨੀ ਪਏਗੀ। ਜਾ ਮਲੂਕੇ ਚੌਧਰੀ, ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਜਾਏਗੀ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕੋਈ ਬਚਨ ਕੀਤਾ, ਜਾ ਮਲੂਕੇ ਚੌਧਰੀ ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਜਾਏਗੀ। ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਸ਼ਨ ਕੀਤਿਆਂ ਜਨਮ ਮਰਨ ਦੇ ਦੁੱਖ ਮਿਟਦੇ ਨੇ। ਤਾਈਓ ਤੁਸੀਂ ਰੋਜ਼ ਪੜ੍ਹਦੇ ਹੋ ਇਹ ਸ਼ਲੋਕ, ਇਹ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨ ਸਹਿ ਸੁਭਾਏ, ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁੱਖ ਜਾਏ। ਆ ਵੀ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਹੈ ਸਵਈਆ। ਅਮਿਓ ਦ੍ਰਿਸ਼ਟ ਸ਼ੁਭ ਕਰੇ, ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਇੱਥੋਂ ਸਵਈਆ ਸ਼ੁਰੂ ਹੋਣਾ। ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ, ਗੁਰ ਨਬ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਉਸ ਤੋਂ ਬਾਅਦ ਇਹ ਪੰਕਤੀ ਆਉਣੀ, ਸੋ ਕਹੁ ਟਲ ਗੁਰ ਸੇਵੀਐ, ਅਹਨ ਸਹਿ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਆ ਵੀ ਬਾਬਾ ਸੱਤਾ ਬਲਵੰਡ ਜੀ ਨੇ ਗੁਰੂ ਅੰਗਦ ਸਾਹਿਬ ਦੀ ਵਡਿਆਈ 'ਚ ਲਿਖਿਆ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸ੍ਰੀ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤਿਆਂ ਜਨਮਾਂ ਜਨਮਾਂ ਦੇ ਪਾਪ ਮਲ ਖਤਮ ਹੋ ਜਾਂਦੇ। ਅੱਜ ਪਾਤਸ਼ਾਹ ਨੇ ਕੋਈ ਬਚਨ ਲਿਆ, ਮਲੂਕੇ ਚੌਧਰੀ ਨੂੰ ਕਿਹਾ, ਚੌਧਰੀ ਮਲੂਕੇ ਜਾਂ ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਜਾਏਗੀ। ਕਹਿੰਦਾ ਮਹਾਰਾਜ ਸਤ ਬਚਨ। ਉਸੇ ਦਿਨ ਤੋਂ ਉਹਨੂੰ ਮਿਰਗੀ ਦਾ ਦੌਰਾ ਪੈਣਾ ਬੰਦ ਹੋ ਗਿਆ। ਉਹ ਬੰਦਾ ਸ਼ਰਾਬ ਛੱਡ ਗਿਆ, ਮਿਰਗੀ ਉਹਨੂੰ ਛੱਡ ਗਈ। ਗੁਰੂ ਦਾ ਬਚਨ ਮੰਨਿਆ, ਗੁਰੂ ਦਾ ਬਚਨ ਲੋਕ ਵਿੱਚ ਵੀ ਕੰਮ ਕਰਦਾ, ਪਰਲੋਕ ਤੱਕ ਵੀ ਨਿਭਦਾ। ਤਾਈਓ ਕਿਹਾ ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾ ਨਾ ਸਕੈ ਜਾਲੇ। ਦੋ ਚੀਜ਼ਾਂ ਨੇ, ਇੱਕ ਗੁਰੂ ਦਾ ਸ਼ਬਦ, ਇੱਕ ਗੁਰੂ ਦਾ ਬਚਨ। ਬਚਨ ਹੈ ਜਿਹੜਾ ਗੁਰੂ ਨੇ ਵਾਅਦਾ ਕੀਤਾ, ਬਚਨ ਮੰਨ, ਉਹ ਮੰਨ ਲਿਆ। ਸ਼ਬਦ ਹੈ waheguru ਗੁਰਮੰਤਰ ਹੈ, ਜਪ ਹਉਮੈ ਖੋਈ, ਉਹ ਗੁਰੂ ਦਾ ਸ਼ਬਦ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਤੁਸੀਂ ਵੀ ਜਦੋਂ ਖੰਡੇ ਵਾਟੇ ਦੀ ਪੌਲ ਛਕੋਗੇ, ਪਰਸੋਂ ਨੂੰ ਅੰਮ੍ਰਿਤ ਸੰਚਾਰ ਵੀ ਇੱਥੇ ਹੋਣਾ। ਜਦੋਂ ਖੰਡੇ ਵਾਟੇ ਦੀ ਪੌਲ ਕੋਈ ਛਕਦਾ, ਉਹਨੂੰ ਦੋ ਚੀਜ਼ਾਂ ਗੁਰੂ ਰੂਪ ਪੰਜ ਪਿਆਰੇ ਗੁਰੂ ਰੂਪ ਹੋ ਕੇ ਬਖਸ਼ਿਸ਼ ਕਰਦੇ ਨੇ। ਕੀ? ਇੱਕ ਗੁਰੂ ਦਾ ਸ਼ਬਦ ਨਾਮ ਦ੍ਰਿੜ ਕਰਾਉਣਗੇ, waheguru ਗੁਰੂ ਮੰਤਰ ਹੈ, ਜਪ ਹਉਮੈ ਖੋਈ। ਤੇ ਦੂਜਾ ਗੁਰੂ ਦਾ ਬਚਨ। ਗੁਰੂ ਦਾ ਬਚਨ ਉਹ ਰਹਿਤ ਜਿਹੜੀ ਸਿੱਖ ਨੂੰ ਦਿੱਤੀ ਜਾਂਦੀ ਕਿ ਐਸ ਰਹਿਤ ਵਿੱਚ ਰਹਿਣਾ, ਆਹ ਬਜਰ ਕੁਰਹਿਤ ਤੋਂ ਬਚਣਾ, ਉਹਨੂੰ ਕਹਿੰਦੇ ਗੁਰੂ ਕਾ ਬਚਨ। ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਚਨ ਲਿਆ, ਕਹਿੰਦੇ ਮਲੂਕੇ ਚੌਧਰੀ ਸ਼ਰਾਬ ਛੱਡ ਦੇ, ਤੈਨੂੰ ਮਿਰਗੀ ਛੱਡ ਜਾਏਗੀ। ਉਹਨੇ ਬਚਨ ਮੰਨ ਲਿਆ, ਸ਼ਰਾਬ ਛੱਡ ਦਿੱਤੀ, ਮਿਰਗੀ ਦਾ ਰੋਗ, ਮਿਰਗੀ ਦਾ ਦੌਰਾ ਉਹਨੂੰ ਛੱਡ ਗਿਆ। ਜਦੋਂ ਬੰਦਾ ਤੰਦਰੁਸਤ ਹੋ ਜਾਂਦਾ, ਮਾਫ ਕਰਿਓ, ਉਦੋਂ ਰੱਬ ਭੁੱਲਣਾ ਵੀ ਸ਼ੁਰੂ ਹੋ ਜਾਂਦਾ। ਇੱਕ ਚੀਜ਼ ਯਾਦ ਰੱਖਿਓ, ਜਿੰਨੇ gurubani ਪੜ੍ਹਨ ਵਾਲੇ, ਨਾਮ ਜਪਣ ਵਾਲੇ, ਨਾਮ ਰਸੀਏ ਬੰਦਗੀ ਵਾਲੇ ਹੋਣਗੇ, ਮੈਂ ਬਹੁਤ ਨੇੜੇ ਤੋਂ ਵੇਖਿਆ ਸੱਜਣੋ, ਜਿੰਨੇ ਜ਼ਿਆਦਾ ਬੰਦੇ ਧਾਰਮਿਕ ਬਾਣੀ ਪੜ੍ਹਨ ਵਾਲੇ, ਅੰਦਰੋਂ ਭਾਵਨਾ ਵਾਲੇ, ਨਾਮ ਜਪਣ ਵਾਲੇ ਹੋਣਗੇ, ਮਾੜਾ ਮੋਟਾ ਸਰੀਰਕ ਚੀਜ਼ ਉਹਨਾਂ ਨੂੰ ਦੁੱਖ ਰੋਗ ਚੱਲਦਾ ਹੀ ਰਹਿੰਦਾ। ਮਾੜੀ ਮੋਟੀ ਸਰੀਰ ਦੀ ਚੋਲ ਵਿੰਗੀ ਰਹਿੰਦੀ ਹੈ, ਇਹ ਗੁੱਸਾ ਨਾ ਕਰਿਓ, ਉਹਦਾ ਭਾਵ ਅਰਥ ਇੱਕੋ ਹੀ ਹੈ। ਉਹ ਇਸ ਵਾਸਤੇ ਗੁਰੂ ਰੱਖਦੇ ਤੈਨੂੰ ਰੱਬ ਯਾਦ ਰਵੇ, ਤੈਨੂੰ waheguru ਨਾ ਵਿਸਰੇ, ਕਿਉਂਕਿ ਸੁੱਖਾਂ ਵਿੱਚ ਰੱਬ ਵਿਸਰਨ ਦਾ ਖਤਰਾ ਹੈ, ਦੁੱਖ ਵੇਲੇ ਰੱਬ ਵਿਸਰਨ ਦਾ ਕੋਈ ਖਤਰਾ ਨਹੀਂ। ਤਾਈਓ ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਰੋਗ ਬਣ ਜਾਂਦੇ ਨੇ। ਕਿਉਂ? ਜਦੋਂ ਬੰਦਾ ਤੰਦਰੁਸਤ ਹੈ, ਰੱਬ ਭੁੱਲਣ ਦਾ ਉਦੋਂ ਖਤਰਾ ਬਣ ਜਾਂਦਾ, ਉਦੋਂ ਰੱਬ ਨਹੀਂ ਚੇਤੇ ਆਉਂਦਾ। ਇਸ ਲਈ ਜਿੰਨੇ ਨਾਮ ਜਪਣ ਵਾਲੇ, ਬਾਣੀ ਪੜ੍ਹਨ ਵਾਲੇ, ਮਾੜਾ ਮੋਟਾ ਕੁਝ ਨਾ ਕੁਝ ਰਹਿੰਦਾ ਹੀ ਹੈ। ਸਾਨੂੰ ਲੋਕ ਸਵਾਲ ਕਰ, ਭਾਈ ਸਾਹਿਬ ਜੀ ਅਰਦਾਸ ਕਰ ਦਿਓ, ਭਾਈ ਸਾਹਿਬ ਜੀ ਆ ਕਰ, ਸਾਧ ਸੰਗਤ ਠੀਕ ਹੈ, ਸਾਨੂੰ ਗੁਰੂ ਨੇ ਮਾਣ ਬਖਸ਼ਿਸ਼ ਕੀਤਾ, ਪਰ ਮੈਂ ਕਈ ਵਾਰ ਕਹਿੰਦਾ ਨਾ ਭਾਈ ਉਹ ਮਾੜਾ ਮੋਟਾ ਸਾਨੂੰ ਵੀ ਰਹਿੰਦਾ, ਤੇ ਇਹ ਦੱਸਣਾ ਪੈਂਦਾ ਵੀ ਭਾਈ ਐਵੇਂ ਨਾ ਸਮਝਿਓ ਇਹ ਚੀਜ਼ਾਂ ਰਹਿੰਦੀਆਂ। ਉਹ ਕਿਉਂ ਨੇ? ਉਹਦਾ ਰੀਜ਼ਨ ਇੱਕੋ ਹੀ ਹੈ, waheguru ਚੇਤੇ ਰਵੇ।
ਮੈਂ ਕਈ ਸਾਲਾਂ ਤੋਂ, ਮੈਨੂੰ ਕਿੰਨੇ ਸਾਲ ਪਥਰੀ ਦੀ ਪ੍ਰੋਬਲਮ ਰਹੀ। ਮੈਨੂੰ ਕਈਆਂ ਨੇ ਕਹਿਣਾ, ਭਾਈ ਸਾਹਿਬ ਜੀ, ਤੁਸੀਂ ਆਪਣੀ ਅਰਦਾਸ ਨਹੀਂ ਕਰਦੇ? ਮੈਂ ਵੀ, ਹਰ ਬੰਦਾ ਤੰਦਰੁਸਤ ਹੋਣਾ ਚਾਹੁੰਦਾ, ਮੈਂ ਵੀ ਅਰਦਾਸ ਕਰਨਾ, ਪਰ ਜਾਣ ਬੁੱਝ ਕੇ ਗੁਰੂ ਨੇ ਥੋੜ੍ਹੀ ਬਹੁਤੀ ਚੀਜ਼ ਰੱਖੀ ਹੋਈ ਹੈ। ਕਿਉਂ? ਜਦੋਂ ਤੁਸੀਂ ਕਥਾ ਕੀਰਤਨ ਤੇ ਆਓ ਜਾਓ, ਥੋੜ੍ਹਾ ਬਹੁਤਾ ਦਰਦ ਹੋਵੇ, ਤੈਨੂੰ waheguru ਯਾਦ ਰਵੇ। ਸੱਜਣੋ, ਸੁੱਖਾਂ ਵੇਲੇ waheguru ਵਿਸਰ ਜਾਂਦਾ, ਸੁੱਖ ਵੇਲੇ ਬੰਦਾ ਆਕੜ ਚ ਘੁੰਮਦਾ। ਜੇ ਬਿਲਕੁਲ ਤੰਦਰੁਸਤ ਹੋਵੇ, ਬੜੀ ਆਕੜ ਨਾਲ ਦਰਬਾਰ ਚ ਆਉਂਦਾ, ਉਹ ਕਹਿੰਦਾ ਮੇਰੇ ਵਰਗਾ ਕੌਣ ਹੈ? ਸਤਿਗੁਰੂ ਨਜ਼ਰ ਕਿਰਪਾ ਕਰਨ, ਅੰਦਰ ਹਮੇਸ਼ਾ ਭੈ ਭਾਵਨੀ ਰਹਿਣੀ ਚਾਹੀਦੀ ਹੈ। ਗੁਰੂ ਕੋਲੋਂ ਜੋ ਮੰਗੋ ਮਿਲਦਾ, ਪਰ ਸੱਜਣੋਂ ਭੈ ਭਾਵਨੀ ਚਾਹੀਦੀ। ਖੈਰ, ਜਦੋਂ ਮਲੂਕੇ ਚੌਧਰੀ ਨੇ ਤੰਦਰੁਸਤੀ ਹੋ ਗਈ ਨਾ, ਉਹਨੂੰ ਰੱਬ ਭੁੱਲਣਾ ਸ਼ੁਰੂ ਹੋ ਗਿਆ। ਫਿਰ ਉਹਦੀ ਸੰਗਤ ਨੇ ਉਹਦੇ ਕਰਮ ਬਦਲਤੇ। ਆ ਵੀ ਚੀਜ਼ ਚੇਤੇ ਰੱਖਿਓ, ਕਈ ਵਾਰ ਬੰਦਾ ਸਹੀ ਜਾਂਦਾ ਜਾਂਦਾ ਗਲਤ ਰਸਤੇ ਤੇ ਪਤਾ ਕਿਉਂ ਪੈਂਦਾ? ਸੰਗਤ ਗਲਤ ਮਿਲ ਗਈ। ਮਲੂਕੇ ਚੌਧਰੀ ਦੇ ਪੁਰਾਣੇ ਯਾਰ ਫਿਰ ਉਹਦੇ ਕੋਲ ਇਕੱਠੇ ਹੋਣ ਲੱਗ ਪਏ, ਰੋਜ਼ ਆਉਣ ਜਾਣ ਬਹਿਣ ਲੱਗ ਪਏ ਤੇ ਉਹਨਾਂ ਕਹਿਣਾ ਸ਼ੁਰੂ ਕਰਤਾ, ਉਹ ਛੱਡ ਯਾਰ ਚੌਧਰੀ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਖਾਇਆ ਪੀਆ ਕਰ। ਉਹ ਕਹਿੰਦਾ ਨਹੀਂ, ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਬਚਨ ਲਿਆ। ਉਹ ਕਹਿੰਦੇ ਉਹਨਾਂ ਕਰਕੇ ਥੋੜ੍ਹੀ, ਤੂੰ ਪਿਛਲੀ ਕੋਈ ਦਵਾਈ ਦਾਰੂ ਖਾਧੀ ਹੋਈ, ਉਹਦੇ ਨਾਲ ਠੀਕ ਹੋ ਗਿਆ, ਨਾਲੇ ਹੁਣ ਤੂੰ ਠੀਕ ਹੈ, ਉਹਨਾਂ ਤਾਂ ਉਦੋਂ ਹੀ ਕਿਹਾ ਸੀ ਵੀ ਛੱਡ ਦੇ। ਉਹ ਉਹਨਾਂ ਦੀਆਂ ਗੱਲਾਂ ਦਾ ਅਸਰ ਹੋਣ ਲੱਗ ਪਿਆ, ਉਹਨਾਂ ਬੰਦਿਆਂ ਦੀਆਂ ਗੱਲਾਂ ਦਾ ਐਸਾ ਅਸਰ ਹੋਇਆ, ਇੱਕ ਦਿਨ ਉਹਨਾਂ ਵਿੱਚ ਬੈਠਿਆਂ ਉਹਨੇ ਸ਼ਰਾਬ ਦਾ ਪਿਆਲਾ ਪੀ ਲਿਆ। ਔਰ ਸਾਧ ਸੰਗਤ, ਇੱਕ ਦਿਨ ਪੀਤਾ, ਫਿਰ ਬੰਦੇ ਦੀ ਸੰਗ ਸ਼ਰਮ ਲਹਿ ਜਾਂਦੀ ਹੈ। ਇੱਕ ਵਾਰ ਪੀ ਲਿਆ, ਫਿਰ ਦੂਜੇ ਦਿਨ ਉਹਨੂੰ ਕਿਹਾ ਹੁਣ ਤਾਂ ਪੀਏ ਲਿਆ, ਹੁਣ ਕੀ ਗੱਲ ਹੈ? ਫਿਰ ਹੋਰ ਪੀਣ ਲੱਗ ਪਿਆ। ਸ਼ਰਾਬ ਪੀਂਦਿਆਂ ਉਹਦੇ ਘਰ ਵਾਲੀ ਨੇ ਰੋਕਿਆ, ਜੀ ਸ਼ਰਾਬ ਨਾ ਪੀਆ ਕਰੋ, ਸ਼ਰਾਬ ਪੀਤੀ ਵਿੱਚ ਬੰਦੇ ਦੀ ਮੱਤ ਸਹੀ ਨਹੀਂ ਰਹਿੰਦੀ। ਜਿਹਨੂੰ ਮਹਾਰਾਜ ਨੇ ਕਿਹਾ ਜਿਤ ਪੀਤੈ ਮਤ ਦੂਰ ਹੋਏ, ਵਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ। ਘਰ ਵਾਲੀ ਨੇ ਕਿਹਾ ਤੁਸੀਂ ਗੁਰੂ ਅੰਗਦ ਸਾਹਿਬ ਮਹਾਰਾਜ ਨਾਲ ਬਚਨ ਵਾਅਦਾ ਕੀਤਾ, ਸ਼ਰਾਬ ਕਿਉਂ ਪੀਣ ਲੱਗ ਪਏ? ਉਹ ਕਹਿੰਦਾ ਚੱਲ ਪਰੇ ਹੋ, ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਾਹਦਾ ਬਚਨ ਕੀਤਾ, ਮੈਂ ਤਾਂ ਉੱਦਾਂ ਹੀ ਠੀਕ ਹੋ ਗਿਆ। ਸ਼ਰਾਬ ਵਿੱਚ ਉਹਨੂੰ ਗੁਰੂ ਵੀ ਭੁੱਲ ਗਿਆ, ਗੁਰੂ ਦੇ ਬਚਨ ਵੀ ਭੁੱਲ ਗਏ। ਸਾਧ ਸੰਗਤ, ਫਿਰ ਉਹ ਨਿੱਤ ਦਾ ਆਦੀ ਸ਼ਰਾਬੀ ਹੋ ਗਿਆ। ਇੱਕ ਚੀਜ਼ ਯਾਦ ਰੱਖਿਓ, ਕਈ ਵਾਰ ਬੰਦੇ ਇੱਕ ਗਲਤੀ ਕਰਕੇ ਕਹਿੰਦੇ ਹੁਣ ਤਾਂ ਹੋਏ ਗਈ ਹੈ, ਹੁਣ ਤਾਂ ਰੱਜ ਕੇ ਖਾਓ ਪੀਓ, ਕੋਈ ਗੱਲ ਨਹੀਂ, ਫਿਰ ਵੇਖਾਂਗੇ। ਬਹੁਤੇ ਬੰਦੇ ਨੇ ਜਿਨ੍ਹਾਂ ਦੀ 60-60 ਸਾਲ ਦੀ, 70 ਸਾਲ ਦੀ ਉਮਰ ਹੋ ਗਈ, ਬੰਦੇ ਸ਼ਰਾਬ ਨਹੀਂ ਛੱਡ ਸਕੇ, ਅੰਮ੍ਰਿਤ ਨਹੀਂ ਛਕ ਸਕੇ। ਕਈਆਂ ਨੇ ਇੱਕ ਵਾਰ ਅੰਮ੍ਰਿਤ ਛੱਡ ਕੇ ਕਿਸੇ ਗਲਤੀ ਨਾਲ ਭੰਗ ਹੋਇਆ, ਫਿਰ ਕਈ ਸਾਲ ਹੀ ਨਹੀਂ ਗੁਰੂ ਵੱਲ ਆਏ, ਬੇਮੁਖ ਹੋ ਗਏ ਗੁਰੂ ਤੋਂ। ਸਾਧ ਸੰਗਤ, ਹਿਸਾਬ ਦੇਣਾ ਪੈਂਦਾ। ਅੱਜ ਗੁਰੂ ਦੇ ਬਚਨਾਂ ਤੋਂ ਬੇਮੁਖ ਹੋ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਫਿਰ ਇੱਕ ਦਿਨ ਵਕਤ ਆਉਂਦਾ, ਵਿੱਚ ਨਾ ਕੋਈ ਕਰ ਸਕੇ। ਕਿਸ ਥੈ ਰੋਵੇ ਰੋਜ, ਵਿੱਚ ਨਾ ਕੋਈ ਕਰ ਸਕੇ ਦਾ ਅਰਥ ਹੈ ਫਿਰ ਕੋਈ ਵਿਚੋਲਾ ਨਹੀਂ ਵਿੱਚ ਕੁਝ ਵੀ ਕਰ ਸਕਦਾ। ਅੱਜ ਮਲੂਕੇ ਚੌਧਰੀ ਦਾ ਵਿਚੋਲਾ ਉਹਦੇ ਘਰ ਵਾਲੀ ਬਣੀ ਸੀ ਕਿ ਗੁਰੂ ਤੱਕ ਲਿਆ ਕੇ ਉਹਨੇ ਤੰਦਰੁਸਤ ਕਰਵਾਤਾ, ਹੁਣ ਉਹਨੇ ਬਚਨ ਤੋੜਤਾ, ਹੁਣ ਵਿਚੋਲਾ ਨਹੀਂ ਵਿੱਚ ਕੁਝ ਕਰ ਸਕਦਾ। ਘਰ ਵਾਲੀ ਹਟਾਉਂਦੀ ਰਹੀ, ਉਹ ਬੰਦਾ ਨਿੱਤ ਦਾ ਆਦੀ ਹੋ ਗਿਆ, ਸ਼ਰਾਬ ਰੋਜ਼ ਪੀਣ ਲੱਗ ਪਿਆ ਪਿਆਲੇ ਭਰ ਕੇ। ਇੱਕ ਦਿਨ ਫਿਰ ਵਕਤ ਹੋਇਆ, ਵਕਤ ਐਸਾ ਆਇਆ ਗੁਰੂ ਤੋਂ ਬੇਮੁਖ ਵੀ ਹੋਇਆ ਤੇ ਬੇਮੁਖ ਹੋ ਕੇ ਮਰਿਆ ਵੀ ਬੇਪਤੀ ਨਾਲ। ਸ਼ਰਾਬ ਪੀਂਦਿਆਂ ਆਪਣੇ ਘਰ ਦੇ ਚੁਬਾਰੇ ਤੇ ਚੜ੍ਹ ਗਿਆ, ਐਸਾ ਮਿਰਗੀ ਦਾ ਦੌਰਾ ਪਿਆ, ਚੁਬਾਰੇ ਦੀ ਉੱਪਰਲੀ ਛੱਤ ਤੋਂ ਉੱਡ ਗਿਆ। ਸਾਧ ਸੰਗਤ, ਭਿਆਨਕ ਮੌਤ ਮਰਿਆ, ਬੇਪਤ ਹੋ ਕੇ, ਗੁਰੂ ਤੋਂ ਬੇਮੁਖ ਹੋ ਕੇ ਚੌਧਰੀ ਮਲੂਕਾ ਮਰ ਗਿਆ। ਇਹ ਬੇਨਤੀ ਪਿਆਰ ਨਾਲ ਸਮਝਿਓ, ਆਪਾਂ ਗੁਰੂ ਦਾ ਜੇ ਕੋਈ ਬਚਨ ਲਈਏ ਉਹ ਬਚਨ ਕਮਾਉਣਾ ਚਾਹੀਦਾ। ਜੇ ਗੁਰੂ ਦਾ ਬਚਨ ਮੰਨਿਆ ਉਹਨੂੰ ਕਮਾਓ ਜੀਵਨ 'ਚ। ਜਿੱਦਣ ਕੋਈ ਬਚਨ ਕਮਾਉਂਦਾ ਉਹ ਗੁਰੂ ਦਾ ਹੋ ਜਾਂਦਾ। ਜਿਹੜਾ ਬਚਨ ਤੋਂ ਬੇਮੁਖ ਹੋ ਜਾਏ ਉਹ ਸਾਧ ਸੰਗਤ ਗੁਰੂ ਤੋਂ ਦੂਰ ਹੋ ਜਾਂਦਾ। ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਿਓ ਆਪਾਂ ਬਚਨ ਕਮਾ ਸਕੀਏ। ਜਿਹੜਾ ਗੁਰੂ ਦਾ ਬਚਨ ਮੰਨਦਾ ਉਹਨੂੰ ਗੁਰੂ ਫਿਰ ਕੀ ਦਿੰਦਾ? ਪਾਤਸ਼ਾਹ ਨੇ ਲਿਖ ਕੇ ਦਿੱਤਾ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੇ ਲਦੋਆਰ। ਭਾਈ ਜਿੱਦਣ ਕੋਈ ਬਚਨ ਕਮਾ ਲੈਂਦਾ, ਗੁਰੂ ਉਸ ਗੁਰਸਿੱਖ ਵਿੱਚ ਵਰਤਣ ਲੱਗ ਪੈਂਦਾ, ਆਪਣੀਆਂ ਸਾਰੀਆਂ ਵਡਿਆਈਆਂ ਤੇ ਬਖਸ਼ਿਸ਼ਾਂ ਗੁਰੂ ਉਹਨੂੰ ਬਖਸ਼ ਦਿੰਦਾ। ਸਾਲ ਗੁਰੂ ਅਮਰਦਾਸ ਮਹਾਰਾਜ ਦੀ ਵੰਸ਼ਜ ਰਹੇ, ਜਿੱਦਣ ਗੁਰੂ ਤੋਂ ਬੇਮੁਖ ਹੋਏ ਸਾਰੀਆਂ ਬਖਸ਼ਿਸ਼ਾਂ ਵਾਪਸ ਲੈ ਲਈਆਂ। ਜਿੱਦਣ ਗੁਰੂ ਕੋਲ ਆ ਕੇ ਮਾਫੀ ਮੰਗੀ, ਬਾਬੇ ਸਾਵਣ ਮੱਲ ਨੂੰ ਪਛਤਾਵਾ ਹੋਇਆ, ਓਏ ਗੁਰੂ ਅਮਰਦਾਸ ਮਹਾਰਾਜ ਦੇ ਹੱਥਾਂ ਦੇ ਦਿੱਤੇ ਰੁਮਾਲ ਵਿੱਚ ਕਰਾਮਾਤ ਉਨੀ ਦੇਰ ਸੀ ਜਿੰਨੀ ਦੇਰ ਗੁਰੂ ਦੀ ਨਜ਼ਰ ਦ੍ਰਿਸ਼ਟੀ ਸੀ। ਜਦੋਂ ਗੁਰੂ ਨੇ ਨਜ਼ਰ ਫੇਰ ਲਈ, ਰੁਮਾਲ ਇੱਕ ਕੱਪੜੇ ਦਾ ਟੁਕੜਾ ਬਣ ਕੇ ਰਹਿ ਗਿਆ। ਅੱਜ ਮਾਫੀ ਮੰਗੀ, ਰਾਜੇ ਰਾਣੀਆਂ ਨੂੰ ਹੱਥ ਜੋੜ ਕੇ ਕਿਹਾ, ਸਕੇਤ ਮੰਡੀ ਦੇ ਰਾਜੇ ਨੂੰ, ਮੈਂ ਗੁਰੂ ਨਹੀਂ, ਗੁਰੂ ਗੁਰੂ ਅਮਰਦਾਸ ਹੈ। ਮੈਂ ਤੁਹਾਨੂੰ ਮੱਥਾ ਗਲਤ ਟਿਕਾਇਆ ਹੈ, ਮੈਂ ਆਪਣੇ ਪੈਰ ਧੋ ਕੇ ਤੁਹਾਨੂੰ ਚਰਨ ਪੌਲ ਦਿੱਤੀ, ਮੈਂ ਪਾਪੀ ਹਾਂ। ਜਾਓ ਗੁਰੂ ਅਮਰਦਾਸ ਮਹਾਰਾਜ ਦੀ ਚਰਨ ਪੌਲ ਲਓ। ਰਾਜਾ ਰਾਣੀਆਂ ਤੇ ਉਹਦਾ ਪਰਿਵਾਰ ਸਾਰਾ ਗੋਇੰਦਵਾਲ ਸਾਹਿਬ ਆਇਆ। ਬਾਬਾ ਸਾਵਣ ਮਲ ਨਾਲ ਲੈ ਕੇ ਆਏ, ਮੈਨੂੰ ਬਖਸ਼ਾ ਦਿਓ। ਜਦੋਂ ਰਾਜੇ ਰਾਣੀਆਂ ਨੇ ਆ ਕੇ ਮੱਥਾ ਟੇਕਿਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਰਾਜਨ ਜਿਹੜਾ ਤੁਹਾਨੂੰ ਲੈ ਕੇ ਆਇਆ ਉਹ ਕਿੱਥੇ ਹੈ?
ਗੁਰੂ ਦੇ ਪਿਆਰ ਵਾਲੇ ਸਿੱਖਾਂ ਬਾਬਾ ਸਚਨ ਸੱਚ ਤੇ ਹੋਰ ਗੁਰੂ ਦੇ ਕੋਲ ਬੈਠੇ ਸਿੱਖਾਂ ਕਿਹਾ, ਮਹਾਰਾਜ ਬਾਬਾ ਸਾਵਣ ਮੱਲ ਆਇਆ ਤਾਂ ਹੈ, ਪਰ ਅੰਦਰ ਨਹੀਂ ਆਇਆ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਉਹ ਸੰਗਤ ਦੇ ਜੋੜਿਆਂ 'ਚ ਬੈਠਾ। ਹਜ਼ੂਰ ਪਾਤਸ਼ਾਹ ਕਹਿੰਦੇ ਕਿਉਂ ਬੈਠਾ? ਕਹਿੰਦੇ ਮਹਾਰਾਜ ਉਹ ਕਹਿੰਦਾ ਮੈਨੂੰ ਅੰਦਰ ਆਉਂਦਿਆਂ ਸੰਗ ਲੱਗਦੀ ਹੈ, ਸ਼ਰਮ ਆਉਂਦੀ ਹੈ, ਮੈਂ ਉਸ ਗੁਰੂ ਨਾਲ ਅੱਖਾਂ ਕਿਵੇਂ ਮਿਲਾਵਾਂਗਾ ਜਿਸ ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਮੈਂ ਗੁਰੂ ਬਣ ਕੇ ਬਹਿ ਗਿਆ, ਮੈਂ ਉਸ ਗੁਰੂ ਨਾਲ ਨਜ਼ਰ ਕਿਵੇਂ ਮਿਲਾਵਾਂਗਾ? ਮਹਾਰਾਜ ਉਹ ਭੁੱਲਾਂ ਬਖਸ਼ਾਉਣ ਲਈ ਸੰਗਤ ਦੇ ਜੋੜਿਆਂ 'ਚ ਬੈਠੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਤਖਤ ਉੱਠੇ, ਉੱਠ ਕੇ ਸੰਗਤ ਦੇ ਜੋੜਿਆਂ ਵਿੱਚ ਗਏ, ਬੈਠੇ ਹੋਏ ਸਾਵਣ ਮੱਲ ਨੂੰ ਜੋੜਿਆਂ 'ਚੋਂ ਉਠਾ ਕੇ ਗਲ ਨਾਲ ਲਾ ਕੇ ਕਿਹਾ, ਸਾਵਣ ਮੱਲ ਜਾ ਬਖਸ਼ਿਆ ਗਿਆ, ਸਾਵਣ ਮੱਲ ਤੂੰ ਬਖਸ਼ਿਆ ਗਿਆ, ਜਾ ਤੇਰੀ ਕੁੱਲ ਪਰਿਵਾਰ ਵੰਸ਼, ਜਾ ਲੋਕ ਤੈਨੂੰ ਯਾਦ ਕਰਨਗੇ। ਅੱਜ ਮੰਜੀ ਬਾਬੇ ਸਾਵਣ ਮੱਲ ਦੇ ਨਾਮ ਦੀ ਹੈ। ਕਹਿਣ ਤੋਂ ਭਾਵ ਇਹ ਹੈ, ਇਹ ਗੁਰੂ ਦਾ ਉਹ ਘਰ ਹੈ ਜਿਹੜਾ ਜਿੰਨਾ ਨਿਮਰਤਾ ਚ ਨੀਵਾਂ ਹੋ ਜਾਏ ਉਨਾ ਹੀ ਉੱਚਾ ਹੋ ਜਾਂਦਾ ਹੈ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਆਓ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਜੁੜੀਏ। ਧੰਨ ਬਾਬਾ ਬੁੱਢਾ ਸਾਹਿਬ। ਸਾਧ ਸੰਗਤ, ਬਾਬੇ ਬੁੱਢੇ ਚ ਗੁਰੂ ਨੇ ਆਪ ਵਾਸਾ ਕਰਕੇ ਵਡਿਆਈ ਦਿੱਤੀ। ਗੁਰੂ ਅਰਜਨ ਸਾਹਿਬ ਮੌਜੂਦ ਨੇ, ਵਜ਼ੀਰ ਖਾਨ ਨੂੰ ਕਹਿੰਦੇ ਨੇ, ਉਹ ਬਜ਼ੁਰਗ ਆਉਂਦਾ ਬਾਬਾ ਬੁੱਢਾ, ਉਹਦੇ ਕੋਲੋਂ ਰੋਗ ਦਾ ਇਲਾਜ ਕਰਵਾ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓਗੇ, ਦੁੱਖ ਭੰਜਨੀ ਵੇਰ ਦੇ ਨਾਲ ਇੱਕ ਥੜਾ ਬਣਿਆ, ਥੜੇ ਦੇ ਨਾਲ ਇੱਕ ਬੋਰਡ ਲੱਗਾ ਹੋਇਆ, ਉਸ ਬੋਰਡ ਉੱਤੇ ਪਰਕਰਮਾ ਵਿੱਚ ਇਤਿਹਾਸ ਲਿਖਿਆ ਹੋਇਆ ਹੈ। ਉੱਥੇ ਬੈਠਿਆਂ ਗੁਰੂ ਅਰਜਨ ਸਾਹਿਬ ਨੇ ਕਿਹਾ, ਜਾਓ ਬਾਬੇ ਬੁੱਢੇ ਤੋਂ ਇਲਾਜ ਕਰਾਓ। ਜਦੋਂ ਵਜ਼ੀਰ ਖਾਂ ਬਾਬੇ ਬੁੱਢੇ ਕੋਲ ਗਏ, ਉਹਨਾਂ ਮੋਹਰਿਓਂ ਰੋਹ ਨਾਲ ਗੁੱਸੇ ਨਾਲ ਕਿਹਾ, ਟੋਕਰੀ ਮਾਰ ਕੇ ਧੱਕਾ ਮਾਰ ਕੇ, ਜਾਓ ਚਲਾ ਜਾ, ਗੁਰੂ ਦੇ ਬੈਠਿਆਂ ਨੌਕਰ ਕੋਲੋਂ ਮੰਗਦਾ, ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਮੰਗਦਾ। ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ ਹਾਂ, ਗੁਰੂ ਅਰਜਨ ਸਾਹਿਬ ਮਾਲਕ ਨੇ। ਗੁਰੂ ਅਰਜਨ ਸਾਹਿਬ ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਚਲਾ ਜਾ। ਧੱਕਾ ਮਾਰਿਆ ਟੋਕਰੀ ਨਾਲ, ਪਰੇ ਹੋ ਗਿਆ ਬਾਬਾ ਬੁੱਢਾ ਸਾਹਿਬ। ਉਹਨੇ ਪੇਟ ਫੜ ਕੇ, ਢਿੱਡ ਫੜ ਕੇ ਰੋਂਦਾ ਆ ਗਿਆ ਵਜ਼ੀਰ ਖਾਨ। ਕਹਿੰਦਾ ਮਹਾਰਾਜ ਉਹ ਤਾਂ ਟੋਕਰੀ ਮਾਰ ਕੇ ਬਜ਼ੁਰਗ ਚਲਾ ਗਿਆ, ਜਾਂਦਿਆਂ ਇੱਕ ਗੱਲ ਕਹਿ ਗਿਆ, ਓਏ ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਮਾਲਕ ਗੁਰੂ ਅਰਜਨ ਸਾਹਿਬ, ਮੈਂ ਤਾਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। 100 ਸਾਲ ਸੇਵਾ ਕਰਕੇ ਵੀ ਬਾਬੇ ਬੁੱਢੇ ਨੇ ਕਿਹਾ ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। ਸਿੱਖੀ ਇੰਨੀ ਬਾਰੀਕ ਹੈ, ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ। 113 ਸਾਲ ਸਿੱਖੀ ਕਮਾ ਕੇ ਵੀ ਬਾਬਾ ਬੁੱਢਾ ਕਹਿੰਦਾ ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ। ਸਾਧ ਸੰਗਤ, ਤੇ ਗੁਰੂ ਨੇ ਵਡਿਆਈ ਐਸੀ ਬਖਸ਼ੀ। ਫਿਰ ਹਜ਼ੂਰ ਨੇ ਵੱਡੀ ਵਡਿਆਈ ਦੇ ਕੇ ਕਿਹਾ, ਬਾਬਾ ਬੁੱਢਾ ਉਹ ਸਿੱਖ ਹੈ ਜਿਹਦੀ ਚਰਨ ਧੂੜ ਲੈ ਕੇ ਪਾਪੀਆਂ ਦਾ ਵੀ ਉਧਾਰ ਹੋ ਜਾਏਗਾ।
ਵੱਡੇ ਤੋਂ ਵੱਡਾ ਪਾਪੀ ਆ ਜਾਏ ਗੁਰੂ ਦਰਬਾਰ ਵਿੱਚ, ਬਾਬੇ ਬੁੱਢੇ ਦੀ ਚਰਨ ਧੂੜ ਲੈ ਲਓ, ਉਹਦਾ ਉਧਾਰ ਹੋ ਜਾਏਗਾ। ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਹੇ। ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਸਾਧ ਸੰਗਤ, ਅੱਜ ਧੰਨ ਬਾਬਾ ਸੂਰਜਮਲ ਜੀ ਸੋਢੀ ਵੰਸ਼ ਦੀ ਉਹ ਵਡਿਆਈ ਪਰਿਵਾਰ ਇਹਨਾਂ ਨੂੰ ਮਿਲੀ ਹੈ। ਬਾਬਾ ਜਸਵੰਤ ਸਿੰਘ ਜੀ ਸੋਢੀ ਸੇਵਾ ਕਰ ਰਹੇ ਨੇ। ਆਪਾਂ ਸਾਰਿਆਂ ਸਦਾ ਹੀ ਰਿਣੀ ਰਹਿਣਾ ਧੰਨ ਗੁਰੂ ਰਾਮਦਾਸ ਜੀ ਦਾ, ਸਦਾ ਰਿਣੀ ਰਹਿਣਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ। ਫਿਰ ਉਹ ਵਡਿਆਈਆਂ ਨੇ। ਸਾਧ ਸੰਗਤ, ਜਿੰਨੀਆਂ ਨਦੀਆਂ ਭਰ ਭਰ ਕੇ ਵਗਦੀਆਂ ਨੇ, ਭਾਈ ਵੀਰ ਸਿੰਘ ਤੋਂ, ਮੇਰਾ ਸਮਾਂ ਸਮਾਪਤ ਹੋ ਗਿਆ, 2 ਮਿੰਟ ਰਹਿ ਗਏ ਨੇ। ਭਾਈ ਵੀਰ ਸਿੰਘ ਨੇ ਇੱਕ ਰਵਾਈ ਲਿਖੀ ਹੈ, ਕਹਿੰਦੇ ਨਦੀ ਭਰ ਕੇ ਵਗਦੀ, ਪੁੱਛਿਆ ਕਿਸੇ ਨੇ ਨਦੀ ਦੇ ਕੰਢੇ ਖਲੋ ਕੇ, ਨਦੀਏ ਖੇਤਾਂ ਨੂੰ ਸਿੰਜਦੀ ਐ, ਪਿਆਸਿਆਂ ਦੀ ਪਿਆਸ ਬੁਝਾਨੀ ਐ, ਪੰਛੀ ਤੇ ਜਾਨਵਰ ਰੱਜ ਰੱਜ ਕੇ ਜਾਂਦੇ ਨੇ, ਤਪਸ਼ ਨਾਲ ਭਰਿਆਂ ਨੂੰ ਤੂੰ ਇਸ਼ਨਾਨ ਕਰਾ ਕੇ ਠੰਡਾ ਕਰ ਦਿੰਨੀ ਐ, ਐਨੇ ਤੇਰੇ 'ਚ ਗੁਣ ਨੇ, ਪਰ ਕੰਢਿਆਂ ਤੋਂ ਨੀਵੇਂ ਹੋ ਕੇ ਕਿਉਂ ਵਗਦੀ ਐ? ਤੇ ਉਹਨੇ ਕਿਹਾ, ਕੰਢਿਆਂ ਤੋਂ ਨੀਵੇਂ ਰਹਿਣ ਕਰਕੇ ਹੀ ਮੇਰੀ ਵਡਿਆਈ ਹੈ। ਜਿੱਦਣ ਮੈਂ ਕੰਢਿਆਂ ਤੋਂ ਉੱਚੀ ਹੋ ਗਈ, ਉਦਣ ਲੋਕੀ ਮੈਨੂੰ ਵਡਿਆਈ ਨਹੀਂ ਦੇਣਗੇ। ਵਡਿਆਈ ਤਾਂ ਹੈ ਕੰਢਿਆਂ ਤੋਂ ਨੀਵੀਂ ਰਹਿ ਕੇ। ਨਾਲੇ ਇਹ ਪਾਣੀ ਮੇਰਾ ਨਹੀਂ ਹੈ। ਜੇ ਰੱਬ ਮੀਂਹ ਨਾ ਪਾਵੇ, ਪਰਬਤਾਂ ਪਹਾੜਾਂ ਤੋਂ ਪਾਣੀ ਨਾ ਆਵੇ, ਸਾਗਰ ਤੇ ਦਰਿਆ ਨਾ ਭਰਨ, ਨਦੀ ਨੇ ਕਿਹਾ ਮੈਨੂੰ ਕਿੱਥੋਂ ਪਾਣੀ ਮਿਲਣਾ, ਇਹ ਮੇਰਾ ਨਹੀਂ ਹੈ, ਇਹ ਰੱਬ ਮੀਂਹ ਪਾਉਂਦਾ ਤਾਂ ਮੈਂ ਨਦੀ ਭਰ ਕੇ ਵਗਦੀ ਹਾਂ, ਇਹ ਮੇਰਾ ਨਹੀਂ ਹੈ, ਇਹ ਉਹਦਾ ਦਿੱਤਾ ਹੈ। ਭਾਈ ਵੀਰ ਸਿੰਘ ਲਿਖਦੇ, ਆਬਸ਼ਾਰ ਬੋਲੀ ਸੁਣ ਰੇ ਭੋਲੇ, ਅਸਾਂ ਤੇ ਵਸਤ ਨਾ ਕਾਈ, ਅਰਸ਼ਾਂ ਤੋਂ ਲੈਣਾ ਫਰਸ਼ੀਂ ਦੇਣਾ, ਇਹ ਉਸ ਦੀ ਵਡਿਆਈ। ਉੱਪਰੋਂ ਆਕਾਸ਼ਾਂ ਤੋਂ ਪਾਣੀ ਆਉਂਦਾ ਤਾਂ ਲੋਕਾਂ ਨੂੰ ਮੈਂ ਵੰਡਦੀ ਹਾਂ, ਮੇਰੀ ਵਡਿਆਈ ਤਾਂ ਹੈ। ਜੇ ਰੱਬ ਮੀਂਹ ਨਾ ਪਾਵੇ ਮੈਂ ਤੇ ਸੁੱਕ ਜਾਵਾਂਗੀ। ਸਾਧ ਸੰਗਤ, ਜੇ ਗੁਰੂ ਬਖਸ਼ਿਸ਼ ਨਾ ਕਰੇ ਸਿੱਖ ਸੁੱਕ ਜਾਏਗਾ। ਗੁਰਸਿੱਖੀ ਦੀ ਵਡਿਆਈ ਉਦੋਂ ਹੈ ਜਦੋਂ ਗੁਰੂ ਬਖਸ਼ਿਸ਼ ਕਰਦਾ। ਆਓ ਗੁਰੂ ਦੀ ਵਡਿਆਈ 'ਚ ਕਹੀਏ, ਪਾਤਸ਼ਾਹ ਕਿਰਪਾ ਕਰਨ। ਬਾਬਾ ਜਸਵੰਤ ਸਿੰਘ ਜੀ ਸੋਢੀ ਇੰਨੀ ਛੋਟੀ ਉਮਰ ਵਿੱਚ ਪਾਤਸ਼ਾਹ ਨੇ ਇਹਨਾਂ ਨੂੰ ਵਡਿਆਈਆਂ ਬਖਸ਼ੀਆਂ ਨੇ, ਪੰਥ ਵਿੱਚ ਸੇਵਾ ਲੈਣ ਸਤਿਗੁਰੂ। ਸਾਧ ਸੰਗਤ, ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ।